ਹੁਣ ਰਣਜੀਤ ਤੇ ਮੰਮੀ ਆਉਣਗੇ, ਮੈਂ ਉਹਨਾਂ ਨੂੰ ਦੱਸਾਂਗੀ ਕਿ ਸਾਡੇ ਪੈਸੇ ਵਾਪਸ ਮਿਲ ਗਏ ਆ, ਸਾਰਾ ਕੁਝ ਸਾਡਾ ਠੀਕ ਹੋ ਗਿਆ ਵਾ, ਸਭ ਕੁਝ ਪਹਿਲੇ ਵਾਂਗ ਹੋਏਗਾ। ਹੁਣ ਅਸੀਂ ਸਾਰਾ ਕਰਜ਼ਾ ਲਾ ਦਾਂਗੇ। ਵਾਹਿਗੁਰੂ। ਲੱਗਦਾ ਥੱਲੇ ਮੰਮੀ ਜੀ ਆ ਗਏ ਨੇ। ਬਹੁਤ ਖੁਸ਼ ਹੋਣਗੇ ਉਹ। ਬਹੁਤ ਖੁਸ਼ ਹੋਣਗੇ ਮੰਮੀ ਜੀ। ਮੰਮੀ ਜੀ, ਤੁਸੀਂ ਕਦੋਂ ਆਏ? ਮੈਨੂੰ ਲੱਗਾ ਸੀ ਜਿੱਦਾਂ ਦਰਵਾਜ਼ਾ ਖੜਕਿਆ ਆ, ਮੈਂ ਕਿਹਾ ਮੰਮੀ ਆਏ ਹੋਣੇ ਆ।
ਆ ਹੁਣੇ ਆਏ।
ਮੰਮੀ, ਬੜਾ ਟਾਈਮ ਲਾਤਾ, ਅਸੀਂ ਤੇ ਤੁਹਾਨੂੰ ਰਾਤ ਦੇ ਢੀਕਣ ਦੇ ਆ ਤੇ ਤੁਸੀਂ ਰਾਤ ਨੂੰ ਆਏ ਹੀ ਨਹੀਂ।
ਉਹ ਤਾਂ ਉੱਥੇ ਵੀ ਤਿੰਨ ਚਾਰ ਘਰ ਸੀ, ਤੈਨੂੰ ਪਤਾ ਫਿਰ ਜਾਂਦਿਆਂ ਟਾਈਮ ਲੱਗਦਾ, ਜਿੱਥੇ ਬਈਏ ਦਸ ਵੀਹ ਮਿੰਟ ਅੱਧਾ ਘੰਟਾ ਤੇ ਲੱਗ ਹੀ ਜਾਂਦਾ ਹੈ ਕਿ ਨਹੀਂ?
ਹਾਂਜੀ।
ਇੱਕ ਗਰਮੀ ਬੜੀ ਪੁੱਤ, ਜਾ ਪਾਣੀ ਪੂਣੀ ਠੰਡਾ ਕਿਤੇ ਲਿਆ।
ਹਾਂ ਮੰਮੀ, ਹੁਣੇ ਲੈ ਕੇ ਆਈ ਮੈਂ।
ਹਾਂ, ਤੈਨੂੰ ਕੀ ਦੱਸਾਂ ਭੈਣਾ, ਮੈਨੂੰ ਕੁਛ ਵੀ ਨਹੀਂ ਮਿਲਿਆ। ਅਗਲਿਆਂ ਤੇ ਸੌ ਸੌ ਗੱਲਾਂ ਕੀਤੀਆਂ ਮੈਨੂੰ। ਚਲੋ ਉਹਦੀ ਮਰਜ਼ੀ ਪੁੱਤ, ਵੇਖ ਨਾ ਦਵੇ।
ਹਲੋ ਮੰਮੀ। ਹਾਏ, ਮੈਂ ਵੀ ਘਰ ਦਾ ਕੰਮ ਕੁਮ ਕਰਕੇ ਤੇ ਹੁਣੇ ਫ੍ਰੀ ਹੋਈ ਆ ਪੋਚੇ ਪਾਚੇ ਲਾ ਕੇ। ਕੱਪੜੇ ਨਹੀਂ ਧੋਤੇ, ਮੈਂ ਕਿਹਾ ਕੱਪੜੇ ਸਵੇਰੇ ਧੋ ਲੂੰਗੀ ਹੁਣ, ਨਾਲੇ ਸਰਫ ਹੀ ਨਹੀਂ ਹੈਗੀ ਮੰਮੀ। ਮੰਮੀ, ਹੋਰ ਸੁਣਾਓ, ਠੀਕ ਠਾਕ ਮਾਮਾ ਜੀ ਹੁਣੀ ਉੱਥੇ?
ਹਾਂ, ਠੀਕ ਠਾਕ ਆ, ਠੀਕ ਠਾਕ, ਵਧੀਆ ਆਪਣਾ ਆਪਣਾ ਘਰ।
ਸੁਣੀ ਉਹਨਾਂ ਨੇ ਤੁਹਾਡੀ ਗੱਲ?
ਮੇਰੀ ਨੀ ਭੈਣਾ ਕਿਸੇ ਨੇ ਵੀ ਸੁਣੀ।
ਕੀ ਕਹਿੰਦੇ?
ਅਗਲੇ ਤੇ ਸਗੋਂ ਮੈਂ ਗਈ ਆ ਤੇ ਮੇਰੀ ਉਹਨਾਂ ਬੇਇੱਜ਼ਤੀ ਬੜੀ ਕੀਤੀ ਗੱਲਾਂ ਗੱਲਾਂ 'ਚ।
ਕੀ ਹੋਇਆ ਮੰਮੀ?
ਉਹ ਆਂਦੇ ਉੱਠ ਕੇ ਤੇ ਤੂੰ ਪੈਸੇ ਮੰਗਣ ਆ ਗਈ ਆਂ। ਜਦੋਂ ਸਾਡੇ ਤੇ ਆਂਦੇ ਮਾੜੇ ਦਿਨ ਸੀ, ਤੇਰਾ ਮੁੰਡਾ ਸਾਨੂੰ ਸੌ ਸੌ ਗੱਲਾਂ ਕਰਦਾ ਸੀ, ਜਦੋਂ ਕਿਤੇ ਆਪਣੇ ਸਹੁਰਿਆਂ ਤੋਂ ਅਸੀਂ ਸਾਡਾ ਮੁੰਡਾ ਪੈਸੇ ਲੈਣ ਗਿਆ, ਉਹੋ ਹੀ ਮੁੰਡਾ ਵਾ ਜਿਹਨੇ ਤੈਨੂੰ ਅੱਜ ਪੈਸੇ ਲੈਣ ਘਲਾਇਆ। ਐਡੇ ਆਂਦਾ ਤੁਸੀਂ ਥੜਗੇ ਜੇ ਕਿ ਤੁਸੀਂ ਪੈਸੇ ਮੰਗਣ ਆ ਗਏ ਜੇ। ਭੈਣਾ ਅਗਲਿਆਂ ਨੇ ਕਿਤੇ ਮੈਨੂੰ ਸੌ ਸੌ ਗੱਲਾਂ ਸੁਣਾਈਆਂ ਵੀ ਹੁਣ ਮੈਂ ਕਿਤੇ ਉੱਥੇ ਜਾਣ ਜੋਗੀ ਨਹੀਂ ਰਹਿ ਗਈ। ਅਗਲੇ ਆਂਦੇ ਆ ਇੰਨਾ ਕੁ ਹੀ ਤੁਹਾਡੇ ਕੋਲ, ਸਾਂਭ ਕੇ ਵਰਤ ਦਿਓ, ਤੁਹਾਡੇ ਕੋਲ ਤੇ ਸਾਰੀ ਉਮਰ ਨਹੀਂ ਸੀ ਮੁੱਕਣਾ। ਜੇ ਕਿਤੇ ਚੱਜ ਸਵਾਦ ਦੀ ਇਹ ਨੂੰਹ ਵਿਆਹ ਕੇ ਲਿਆਂਦੀ ਹੁੰਦੀ ਤੇ ਕਿਤੇ ਚੱਜ ਨਾ ਵਰਤਦੀ, ਉਹਨੂੰ ਪਤਾ ਹੁੰਦਾ ਮੈਂ ਕਿੱਦਾਂ ਨਾ ਵਰਤਣਾ, ਉਹਨੇ ਤੇ ਸ਼ਰਗੁਰਲੇ ਡਾਲੇ। ਅਗਲਿਆਂ ਤੇ ਭੈਣਾ ਇਹੋ ਜਿਹੀਆਂ ਗੱਲਾਂ ਕੀਤੀਆਂ, ਤੈਨੂੰ ਪੁੱਤ ਮੈਂ ਦੱਸ ਨਹੀਂ ਸਕਦੀ। ਪੈਸੇ ਉਹਨਾਂ ਕਿਹਨੇ ਮੈਨੂੰ ਦੇਣੇ ਸੀ, ਮੈਨੂੰ ਤੇ ਕਿਤੇ ਉਤਰਾ ਹੀ ਘਰੋਂ ਕੱਢਿਆ। ਅਹੇ ਕੀ ਅਸੀਂ ਤੇ ਭਰਾ ਤੇ ਇੱਕ ਤੇ ਤੇਰੀ ਮਾਂ ਪਿਓ ਤੇਰਾ ਜੀਂਦਾ ਹੁੰਦਾ ਤੇ ਉਹਨਾਂ ਕੋਲ ਪੈਸੇ ਮੰਗਦੀ ਤੂੰ ਚੰਗੀ ਲੱਗਦੀ ਓ। ਅਸੀਂ ਤੇ ਆਂਦੇ ਆਪ ਦਰ ਦਰ ਦੀਆਂ ਠੋਕਰਾਂ ਖਾਣ ਡੇ, ਲੋਕਾਂ ਕੋਲ ਮੰਗਣ ਡਏ ਆਂ। ਸਾਡੇ ਤੇ ਆਪ ਪੱਲੇ ਕੱਖ ਨਹੀਂ ਤੇ ਸਾਥੋਂ ਤੂੰ ਪੈਸੇ ਮੰਗਣ ਆ ਗਈ।
ਹੁਣ ਦੱਸ ਪੁੱਤ, ਉੱਥੇ ਮੈਂ ਕੀ ਕਰਾਂ ਫਿਰ?
ਠੀਕ ਹੀ ਕਿਹਾ ਮੰਮੀ ਜੀ ਉਹਨਾਂ ਨੇ। ਪਹਿਲੇ ਤੇ ਰਣਜੀਤ ਦੀ ਗਲਤੀ, ਜਦ ਉਹਨਾਂ ਦੇ ਦਿਨ ਮਾੜੇ ਸੀ, ਜੇ ਉਹਨਾਂ ਨੂੰ ਲੋੜ ਪੈ ਹੀ ਗਈ ਸੀ ਤਾਂ ਉਹ ਆਪਣੇ ਸਹੁਰਿਆਂ ਤੋਂ ਮੰਗਣ ਡੇ ਸੀ। ਇਹਨਾਂ ਨੂੰ ਕੀ ਲੋੜ ਸੀ ਟੀਚਰ ਕਰਨ ਦੀ? ਰਹੀ ਗੱਲ ਮੇਰੀ, ਮੇਰੇ ਵੱਲੋਂ ਵੀ ਉਹਨਾਂ ਨੇ ਬਿਲਕੁਲ ਸਹੀ ਕਿਹਾ ਮੰਮੀ ਕਿ ਮੈਂ ਚੱਜ ਦੀ ਨਾ ਹੁੰਦੀ ਤੇ ਆਪਣਾ ਘਰ-ਬਾਰ ਸਾਂਭਦੀ, ਆ ਲੋਕਾਂ ਤੇ ਵਿਸ਼ਵਾਸ ਨਾ ਕਰਦੀ। ਅੱਜ ਕੱਲ੍ਹ ਰਿਸ਼ਤੇਦਾਰੀਆਂ ਇਦਾਂ ਦੀਆਂ ਹੀ ਨੇ ਮੰਮੀ, ਲੈਣ ਵਾਰੀ ਮੂੰਹ ਹੋਰ ਹੁੰਦੇ ਨੇ ਤੇ ਜਦੋਂ ਦੇਣੇ ਪੈਂਦੇ ਨੇ ਉਦੋਂ ਮੂੰਹ ਹੋਰ ਹੋ ਜਾਂਦੇ ਨੇ ਅਗਲਿਆਂ ਦੇ। ਸਹੀ ਕਹਿਣ ਦੇ ਨੇ ਕਿ ਤੁਹਾਡੀ ਨੂੰਹ ਨਹੀਂ ਚੰਗੀ, ਇਹਦਾ ਦਿਲ ਦਿਮਾਗ ਨਹੀਂ ਹੈਗਾ। ਅੱਜ ਮੈਂ ਆਪਣਾ ਘਰ ਸਾਂਭਿਆ ਹੁੰਦਾ ਤੇ ਮੈਨੂੰ ਕੋਈ ਗੱਲ ਨਾ ਕਰਦਾ ਮੰਮੀ। ਮੇਰੀ ਤੇ ਉਹ ਗੱਲ ਹੋ ਗਈ, ਘਰੋਂ ਘਰ ਗਵਾਇਆ ਤੇ ਬਾਹਰੋਂ ਪੜੂਆ ਖਵਾਇਆ।
ਪੜਵਾ ਅਗਲਿਆਂ ਤੇ ਮੈਨੂੰ ਇਹ ਆਖਿਆ ਭੈਣੇ, ਆਂਦੇ ਜਦੋਂ ਸਾਡੇ ਤੇ ਮਾੜੇ ਦਿਨ ਸੀ ਉਦੋਂ ਭੈਣ ਤੂੰ ਕਿੱਥੇ ਹਾਂ? ਉਦੋਂ ਤੇ ਤੇਰਾ ਮੁੰਡਾ ਅੱਡੀਆਂ ਚੁੱਕ ਚੁੱਕ ਕਿਤਨਾ ਆਂਦਾ ਸੀ ਮੇਰੇ ਕੋ ਆ ਵਾ ਤੇ ਮੇਰੇ ਕੋ ਆ ਵਾ, ਮੇਰੇ ਤੇ ਬੋਝੇ ਭਰੇ ਰਹਿੰਦੇ ਆ। ਉਦੋਂ ਭੂਆ ਭੈਣ ਤੂੰ ਕਿੱਥੇ ਗਈ? ਅਗਲੇ ਭਤੀਆਂ ਨੇ ਵੀ ਕਿਹਾ ਤੇ ਭਰਾਵਾਂ ਨੇ ਵੀ ਕਿਹਾ। ਉੱਥੇ ਦੱਸ ਭੈਣਾ, ਮੈਂ ਕਿਤੇ ਇੰਨੀ ਬੇਇੱਜ਼ਤੀ ਕਰਾਈ ਤੇ ਹੁਣ ਮੈਂ ਉੱਥੇ ਜਾਣ ਜੋਗੀ ਨਹੀਂ ਰਹੀ ਤੇ ਨਾ ਮੈਂ ਜਾਣਾ ਹੀ ਆ। ਮੈਂ ਉੱਥੇ ਕੀ ਲੈਣ ਜਾਣਾ ਜਿੰਨਾ ਮੇਰੀ ਸੁਣੀ ਨਹੀਂ, ਮੇਰਾ ਦੁੱਖ ਨਹੀਂ ਸਮਝਿਆ ਵੀ ਲੈ ਚੱਲ ਭੈਣ ਤੂੰ ਥੋੜੇ ਬਹੁਤੇ ਲੈ ਜਾ, ਤੂੰ ਆਪਣਾ ਟਾਈਮ ਪਾਸ ਕਰ, ਗੁਜ਼ਾਰਾ ਕਰ, ਕਿਤੇ ਸੌਦਾ ਪੱਤਾ ਹੀ ਪਾ ਲਈ ਤੇ ਰੋਟੀ ਖਾਓਗੇ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਨਾ ਕਲਪੋ। ਜੋ ਬਾਬਾ ਜੀ ਕਰਦੇ ਆ ਨਾ, ਸਹੀ ਵਾਸਤੇ ਕਰਦੇ ਆ, ਕਦੀ ਕਿਸੇ ਦਾ ਮਾੜਾ ਨਹੀਂ ਕਰਦੇ। ਮੰਮੀ, ਤੁਸੀਂ ਰੋਟੀ ਪਾਣੀ ਖਾਣੀ ਹੈ ਤੇ ਦੱਸੋ, ਬਾਕੀ ਤੁਸੀਂ ਪੈਸੇ ਦੀ ਟੈਨਸ਼ਨ ਨਾ ਲਓ। ਰਣਜੀਤ ਆਉਂਦੇ ਆ ਨਾ, ਤੇ ਮੈਂ ਤੁਹਾਨੂੰ ਕੁਝ ਦੱਸਣਾ ਹੈ ਮੰਮੀ। ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਦੋਵਾਂ ਜਾਣਿਆਂ ਨਾਲ। ਮੈਂ ਬਸ ਰਣਜੀਤ ਨੂੰ ਉਡੀਕਣ ਡਈ ਆ। ਆ ਮੈਂ ਬਾਬਾ ਜੀ ਦੇ ਰੂਮ 'ਚ ਗਈ ਸੀ, ਆ ਮੈਂ ਤੁਹਾਡੀ ਆਵਾਜ਼ ਸੁਣੀ ਕਿ ਮੰਮੀ ਘਰ ਆ ਗਏ ਆ, ਮੈਂ ਬੜੀ ਖੁਸ਼ ਹੋਈ। ਪਰ ਮੈਂ ਤੁਹਾਨੂੰ ਦੋਵਾਂ ਨੂੰ ਕੁਝ ਦੱਸਣਾ ਹੈ ਬਸ। ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਨਾ ਮੰਮੀ ਕਿ ਤੁਸੀਂ ਮੇਰੇ ਤੇ ਛੱਡ ਦਿਓ, ਮੇਰੇ ਤੇ ਛੱਡ ਦਿਓ। ਮੰਮੀ, ਮੈਂ ਬਹੁਤ ਗਲਤ ਕੀਤਾ ਇਸ ਘਰ ਵਿੱਚ, ਮੈਨੂੰ ਸਾਰਾ ਕੁਝ ਸੌਂਪਿਆ ਸੀ ਤੁਸੀਂ ਸਾਂਭਣ ਨੂੰ।
ਚੱਲ ਪੁੱਤ ਕੋਈ ਨਹੀਂ, ਜੇ ਗਲਤੀ ਤੇਰੇ ਕੋਲ ਹੈਗੀ ਭੁਗਤਣ ਵੀ ਤੇ ਆਪਾਂ ਸਾਰੇ ਜਾਣੇ ਰਹੇ ਆ, ਹੁਣ ਤੈਨੂੰ ਕੱਲੀ ਨੂੰ ਕੀ ਦੋਸ਼ ਦਈਏ? ਪਰ ਹੁਣ ਕਿਹੜੀ ਐਸੀ ਗੱਲ ਆ ਜਿਹੜੀ ਤੂੰ ਮੈਨੂੰ ਕਹਿਣੀ ਆ, ਸਾਨੂੰ ਦੱਸਣੀ ਆ?
ਮੰਮੀ, ਗੱਲ ਕੋਈ ਚਾਅ ਵਾਲੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ। ਤੁਸੀਂ ਐਵੇਂ ਨਾ ਹੁਣ ਕੁਝ ਸੋਚੋ। ਤੁਸੀਂ ਦੱਸੋ ਰੋਟੀ ਖਾਣੀ ਆ? ਕਰੇਲੇ ਬਣਾਏ ਮੈਂ, ਲਿਆਵਾਂ?
ਨਹੀਂ ਕੋਈ ਨਹੀਂ ਪੁੱਤ, ਰੋਟੀ ਤੇ ਮੈਂ ਥੋੜੀ ਜਿਹੀ ਖਾ ਕੇ ਹੀ ਆਈ ਆ, ਹੁਣ ਮੈਂ ਭੁੱਖੇ ਢਿੱਡ ਤੇ ਥੋੜੀ ਉੱਥੋਂ ਤੁਰ ਪੈਣਾ ਸੀ।
ਮੰਮੀ, ਮਨਜੀਤ ਆਂਟੀ ਰਾਤੀ ਕਰੇਲੇ ਦੇ ਗਈ ਸੀ ਤੋੜ ਕੇ, ਤੇ ਮੈਂ ਫਿਰ ਬਣਾਏ, ਬੜੇ ਸਵਾਦ ਬਣੇ ਕੂਲੇ ਕੂਲੇ, ਉਹਨਾਂ ਦੀ ਪੈਲੀ ਦੇ ਆ ਨਾ।
ਚੱਲ ਕੋਈ ਨਹੀਂ, ਉਹਨੇ ਆਖਿਆ ਚੱਲ ਭੂਆ ਗੱਲਾਂ ਬਾਤਾਂ ਤੇ ਕੀਤੀਆਂ, ਰੋਟੀ ਖਾ ਕੇ ਜਾਈਂ ਪੁੱਤ, ਫਿਰ ਮੈਂ ਖਾ ਕੇ ਹੀ ਆਈ। ਮੈਂ ਆਖਿਆ ਕੀ ਭੁੱਖੇ ਮੇਰੇ ਕੋਲ ਤੁਰਿਆ ਨਹੀਂ ਜਾਣਾ, ਇੱਕ ਮੈਨੂੰ ਟੈਨਸ਼ਨ, ਇੱਕ ਗਰਮੀ ਕਿੰਨੀ ਆ, ਤੇ ਮੈਂ ਉੱਥੇ ਡਿੱਗ ਪੈਂਦੀ ਤੇ ਮੈਨੂੰ ਕਿੰਨੇ ਵੇਖਣਾ ਸੀ। ਪਰ ਇਹ ਮੈਂ ਸੋਚ ਲਿਆ ਵੀ ਮਾੜੇ ਵੇਲੇ ਕੋਈ ਭੈਣ ਭਰਾ ਵੀ ਨਹੀਂ ਬਾਂਹ ਫੜਦਾ, ਮਹਾਰਾਜ ਘਰੇ ਹੀ ਦਵੀਂ ਤੇ ਦੇ ਕੇ ਨਾ ਪਛਤਾਵੀਂ।
ਨਾ ਮੰਮੀ, ਅੱਜ ਕੱਲ ਮੰਮੀ ਉਹ ਜ਼ਮਾਨਾ ਆ ਗਿਆ ਆ, ਜੇ ਕੋਲ ਇੱਕ ਰੁਪਈਆ ਹੈਗਾ ਵਾ ਤੇ ਖਰਚ ਲਓ, ਨਹੀਂ ਤੇ ਬਸ ਚੁੱਪ ਕਰਕੇ ਬੈਠੇ ਰਹੋ, ਕਿਸੇ ਤੋਂ ਨਾ ਮੰਗੋ।
ਨਾ ਕਿਸੇ ਨੂੰ ਦਓ ਤੇ ਨਾ ਕਿਸੇ ਤੋਂ ਲਓ।
ਬਸ।
ਅੱਜ ਕੱਲ੍ਹ ਆਹ ਜ਼ਮਾਨਾ ਆ ਗਿਆ ਵਾ।
ਬਸ ਪੁੱਤ, ਤੂੰ ਸਿਆਣੀ ਆ, ਹੁਣ ਸਮਝ ਆ ਗਈ ਆਪਾਂ ਨੂੰ ਵੀ ਆਪਾਂ ਕਿਸ ਤਰ੍ਹਾਂ ਵਰਤਣਾ ਵਾ, ਕਿਸ ਤਰ੍ਹਾਂ ਆਉਣਗੇ ਤੇ ਕਿਤੇ ਕਿਤੇ ਆਉਣਗੇ ਹੀ ਨਾ ਪੁੱਤ, ਕਿਤੇ ਆਪਣੀ ਏਡੇ ਥੋੜੀ ਮਾਂ ਮਾਰੇ ਵੀ ਆਪਣੇ ਕੋਲ ਪੈਸੇ ਨਾ ਆਉਣਗੇ।
ਕੋਈ ਨਹੀਂ ਮੰਮੀ, ਮੈਂ ਰੋਟੀ ਪਾਣੀ ਲਿਆਉਣੀ ਆ, ਤੁਸੀਂ ਖਾਓ ਤੇ ਮੈਂ ਰਣਜੀਤ ਨੂੰ ਫੋਨ ਕਰਦੀ, ਘਰ ਆਉਂਦੇ ਆ ਨਾ ਤੇ ਮੈਂ ਦੋਵਾਂ ਨਾਲ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ, ਠੀਕ ਹੈ?
ਠੀਕ ਆ, ਠੀਕ ਹੈ ਪੁੱਤ, ਠੀਕ ਹੈ।
ਮੈਂ ਰੋਟੀ ਲਿਆਈ ਤੁਹਾਡੀ।
ਹੁਣ ਪਤਾ ਨਹੀਂ ਇਹਨੇ ਕੀ ਸੱਪ ਕੱਢਣਾ ਸੀ। ਅੱਗੇ ਜਿਹੜੇ ਕੱਢਤੇ ਉਹ ਥੋੜੇ ਸੀ। ਐਸੀ ਕਿਹੜੀ ਗੱਲ ਕਰਨੀ ਇਹਨੇ ਵੀ ਅੱਜ ਤਾਂ ਕਿਤੇ ਖੁਸ਼, ਕਿਤੇ ਫੁੱਲ ਫਾਲੇ ਪਹਾੜ ਹੋਣ ਡਈ, ਮੰਮੀ ਜੀ ਇਹ ਰੋਟੀ ਖਾ ਲਓ, ਰਣਜੀਤ ਆਉਂਦਾ ਤੇ ਗੱਲ ਕਰੋ। ਉਦੋਂ ਦਾ ਤੇ ਕਿਤੇ ਐਡਾ ਮੂੰਹ ਭੜੋਲੇ ਜਿੱਡਾ ਸਜਾਇਆ ਸੀ। ਗਲਤੀ ਜੋ ਆਪ ਕੀਤੀ, ਫਿਰ ਸੁੱਜਣਾ ਤੇ ਹੈਗਾ ਹੀ, ਹੁਣ ਹੱਥ ਪੱਲੇ ਵੀ ਕੱਖ ਨਹੀਂ ਨਾ ਰਿਹਾ। ਚੱਲ ਆ ਜਾਂਦਾ ਰਣਜੀਤ, ਦੱਸੂਗੀ ਨਾ ਆਪੇ। ਆਂਦੀ ਇਹ ਖੁਸ਼ਖਬਰੀ ਹੈ। ਕੀ ਖੁਸ਼ਖਬਰੀ ਹੋ ਸਕਦੀ ਆ, ਮੈਨੂੰ ਸਮਝ ਨਹੀਂ ਆਉਂਦੀ। ਇਹ ਮੰਮੀ ਖੁਸ਼ਖਬਰੀ ਆ, ਰਣਜੀਤ ਆਏ ਤਾਂ ਦੱਸੋ। ਕਿਤੇ ਇਹ ਨਾ ਹੋਵੇ ਵੀ ਇਹਦੇ ਪੈਰ ਹੀ ਭਾਰੀ ਹੋ ਗਏ ਹੋਣ। ਲੈ ਖਰਚਾ ਤੇ ਭੈਣਾ ਅੱਗੇ ਨਹੀਂ ਸੀ ਮਾਣ, ਹੁਣ ਆ ਕਿਸ ਤਰ੍ਹਾਂ ਖਰਚਾ ਚੁੱਕਾਂਗੇ? ਨੌ ਮਹੀਨੇ ਵਿੱਚੇ ਦਵਾਈਆਂ, ਵਿੱਚੇ ਚੰਗਾ ਖਾਣ ਪੀਣ ਨੂੰ ਜੂਸ, ਕਈ ਭੈਣੇ ਖਰਚਾ, ਡਾਕਟਰਾਂ ਦੀਆਂ ਫੀਸਾਂ, ਇਹ ਤੇ ਕੰਮ ਨਵਾਂ ਹੀ ਵੱਜ ਗਿਆ। ਰੱਬਾ, ਜੇ ਇਹੋ ਖੁਸ਼ਖਬਰੀ ਸਾਨੂੰ ਦੇਣੀ ਸੀ, ਕਿਤੇ ਚੱਜ ਸਵਾਦ ਦੇ ਟਾਈਮ ਤੇ ਦਿਨੋਂ, ਜਦੋਂ ਕਿਤੇ ਸਾਡੇ ਕੋਲ ਪੈਸਾ ਧੇਲਾ ਹੁੰਦਾ, ਉਦੋਂ ਤਾਂ ਅਸੀਂ ਤਰਸ ਗਏ ਆ। ਤੇ ਆ ਹੁਣ ਵੇਖ ਤੂੰ ਕਿਹੜੇ ਵੇਲੇ ਦਿੱਤੀ। ਹੁਣ ਮੈਂ ਇਹੋ ਹੀ ਸੋਚਦੀ ਆ ਵੀ ਦੱਸੇ ਦਵਾ ਦਵ, ਮੇਰਾ ਤੇ ਆਪ ਦਿਲ ਹੋਰ ਤਰ੍ਹਾਂ ਹੋਣ ਡਿਆ ਵੀ ਕੀ ਇਹਨੇ ਕਹਿਣਾ। ਚੱਲ ਕੋਈ ਗੱਲ ਨਹੀਂ, ਆਂਦੀ ਆ ਰਣਜੀਤ ਆਉਂਦਾ ਤੇ ਤੁਹਾਨੂੰ ਮਾਂ ਪੁੱਤਾਂ ਨੂੰ ਦੱਸਦੀ ਆ। ਚਲੋ ਆਉਣੀ ਵਾਲਾ ਹੋਣਾ, ਦੱਸੂਗੀ ਨਾ।
ਹਾਂਜੀ ਮੰਮੀ, ਹੋਏ ਨਾਨਕਿਓ ਮਾਮੇ ਵੱਲੋਂ ਕੀ ਕਹਿੰਦੇ ਆ?
ਹੋ ਹੋ ਆਈ ਆ, ਨਾਨਕੇ ਨੇ ਜਿਹੜਾ ਮੈਨੂੰ ਹਾਰ ਪਾਤਾ।
ਅੱਛਾ, ਪਿਆ ਪੱਲੇ ਕੁਛ?
ਭਰਾ ਪੱਲੇ ਕੀ ਪੈਣਾ ਆ, ਤੇਰੀਆਂ ਜਿਹੜੀਆਂ ਕੀਤੀਆਂ ਸਾਰੀਆਂ ਮੇਰੇ ਗਾੜੀ ਆਈਆਂ ਈ। ਅਗਲਿਆਂ ਨੇ ਮੇਰੀ ਰੱਜ ਕੇ ਬੇਇੱਜ਼ਤੀ ਕੀਤੀ, ਦੇਣਾ ਲੈਣਾ ਤੇ ਤੂੰ ਕਿਧਰੇ ਰਹਿ ਗਿਆ।
ਕਿਹੜੀ ਗੱਲੋਂ, ਕੀ ਗੱਲ ਹੋ ਗਈ ਹੈ? ਤੇ ਨਾਲੇ ਤੁਸੀਂ ਮੈਨੂੰ ਕਿਹੜਾ ਪੁੱਛ ਕੇ ਗਏ ਜੇ? ਇੱਕ ਵਾਰੀ ਪੁੱਛ ਤੇ ਸਕਦੇ ਸੀ ਨਾ ਮੈਨੂੰ ਜਾਣ ਲੱਗਿਆ।
ਉਹ ਮੈਂ ਦੱਸ ਕੇ ਗਈ ਸ਼ੰਮੀ ਨੂੰ। ਮੇਰੀ ਗੱਲ ਸੁਣ, ਜਦੋਂ ਪੁੱਤ ਕਿਸੇ ਕੋਲ ਪੈਸਾ ਹੋਵੇ ਨਾ, ਤੂੰ ਵੀ ਬੜੀ ਆਕੜ ਕਰਦਾ ਰਿਹਾ। ਤੈਨੂੰ ਪਤਾ ਜਦੋਂ ਤੂੰ ਉਦੋਂ ਤੂੰ ਵੀ ਮੋਢਿਆਂ ਉੱਤੋਂ ਦੀ ਥੁੱਕਦਾ ਰਿਹਾ ਵੀ ਮੇਰੇ ਕੋਲ ਪੈਸੇ, ਅਗਲਿਆਂ ਨੂੰ ਪੁੱਛਦਾ ਨਹੀਂ ਰਿਹਾ। ਜੇ ਉਹਨਾਂ ਨੂੰ ਪੁੱਤ ਲੋੜ ਹੀ, ਉਹਨਾਂ ਨੂੰ ਤਾਂ ਵੀ ਨਹੀਂ ਆਪਾਂ ਦਿੱਤੇ। ਹੁਣ ਮੈਂ ਗਈ ਲੈਣ, ਅਗਲਿਆਂ ਨੇ ਆਖਿਆ ਚਾਹ ਪਾਣੀ ਤੇ ਰੋਟੀ ਪਾਣੀ ਤੇ ਮੈਨੂੰ ਸਵਾਦ ਨਾਲ ਕੀ ਪੁੱਛਣਾ ਸੀ, ਮੇਰੀ ਤੇ ਰੱਜ ਕੇ ਬੇਇੱਜ਼ਤੀ ਅਗਲਿਆਂ ਨੇ ਕੀਤੀ ਆ। ਆਂਦੀ ਤੂੰ ਮੰਗਣ ਆ ਗਈ ਆ, ਆਪਣਾ ਵੇਲਾ ਭੁੱਲ ਗਿਆ, ਸਾਡੇ ਤੇ ਏਡੇ ਮਾੜੇ ਦਿਨ ਤੇ ਕਿਤੇ ਤੁਹਾਂ ਪੁੱਛਿਆ ਨਹੀਂ ਮਾਂ ਪੁੱਤਾਂ ਨੇ। ਕਈ ਦੀਆਂ ਕਈ ਗੱਲਾਂ, ਹੁਣ ਤੈਨੂੰ ਕਈ ਗੱਲਾਂ ਦੱਸਾਂ ਮੈਂ, ਕਿੰਨੀਆਂ ਗੱਲਾਂ ਉਹਨਾਂ ਮੈਨੂੰ ਸੁਣਾਈਆਂ।
ਮੰਮੀ, ਉਦੋਂ ਤੋਂ ਮੈਂ ਜਵਾਕ ਹਾਂ, ਉਦੋਂ ਤੋਂ ਮੇਰਾ ਵਿਆਹ ਵੀ ਨਹੀਂ ਹੋਇਆ ਜਦੋਂ ਮੈਂ ਇਹ ਗੱਲ ਕੀਤੀ ਸੀ ਮਾਮੇ ਉਹਨਾਂ ਨੂੰ। ਇਹ ਕਦੋਂ ਦੀ ਗੱਲ ਦਿਲ 'ਚ ਰੱਖੀ ਫਿਰਦੇ।
ਉਹ ਤਾਂ ਲੋਕੀ ਦਿਲ ਚੋਂ ਗੱਲ ਨਹੀਂ ਭੁਲਾਉਂਦੇ।
ਗੱਲ ਇੱਕ ਇਹ ਆ ਵੀ ਜਦੋਂ ਪੁੱਤ ਕਿਤੇ ਪੈਸਾ ਥੋੜਾ ਬਹੁਤਾ ਆਵੇ ਨਾ, ਇੰਨਾ ਮਾਣ ਨਹੀਂ ਬੰਦੇ ਨੂੰ ਕਰਨਾ ਚਾਹੀਦਾ। ਪੁੱਤ ਹਮੇਸ਼ਾ ਸਿਆਣਿਆਂ ਨੇ ਕਿਹਾ, ਫਲ ਜਿਹੜੇ ਨੀਵਿਆਂ ਰੁੱਖਾਂ ਨੂੰ ਹੀ ਲੱਗਦੇ ਆ। ਉੱਚੀ ਹੋ ਕੇ ਪੁੱਤ ਕੀ ਲੈਣਾ, ਜੇ ਹੈਗਾ ਤੇ ਅੰਦਰ ਵੀ ਕੇ ਖਾਓ। ਜੇ ਅੱਜ ਹੈ ਨਹੀਂ ਤੇ ਵੇਖ ਲਾ ਕਿਸੇ ਨੇ ਬਾਂਹ ਨਹੀਂ ਫੜੀ। ਅਗਲੇ ਨੇ ਰੱਜ ਕੇ ਮੇਰੀ ਬੇਇੱਜ਼ਤੀ ਕੀਤੀ, ਮੈਂ ਝੋਲਾ ਫੜ ਕੇ ਪੁੱਤ ਘਰ ਨੂੰ ਆ ਗਈ। ਆਹ ਕੁਛ ਹੋਇਆ ਹੀ ਮੇਰੇ ਨਾਲ, ਮਿਲਿਆ ਮੈਨੂੰ ਕੁਛ ਨਹੀਂ ਉੱਥੋਂ।
ਚੱਲ ਮੰਮੀ, ਕੋਈ ਗੱਲ ਨਹੀਂ, ਟਾਈਮ ਟਾਈਮ ਦੀ ਗੱਲ ਹੈ।
ਕੋਈ ਗੱਲ ਨਹੀਂ ਮੰਮੀ ਜੀ, ਕਰਤੀ ਬੇਇੱਜ਼ਤੀ ਤੇ ਕੋਈ ਗੱਲ ਨਹੀਂ, ਜੋ ਹੋਣਾ ਹੀ ਹੋ ਗਿਆ। ਹੁਣ ਆਪਣੇ ਨਾ ਖੁਸ਼ੀਆਂ ਦੇ ਦਿਨ ਆ ਗਏ ਆ।
ਖੁਸ਼ੀਆਂ ਦੇ ਦਿਨ ਆ ਗਏ ਆ।
ਆਹੋ ਰਣਜੀਤ, ਮੈਂ ਨਾ ਤੁਹਾਨੂੰ ਹੀ ਢੀਕਣ ਡਈ ਸੀ ਕਦੋਂ ਦੀ, ਮੈਂ ਕਿਹਾ ਕਦੋਂ ਘਰ ਆਉਣ। ਮੰਮੀ ਜੀ ਨੂੰ ਤੇ ਮੈਂ ਪਾਣੀ ਧਾਣੀ ਪਿਆਤਾ ਸੀ, ਮੈਂ ਕਿਹਾ ਉਹ ਵੀ ਆਉਂਦੇ ਨਾ ਫਿਰ ਤੁਹਾਨੂੰ ਸਰਪ੍ਰਾਈਜ਼ ਦਿੰਨੀ ਆ।
ਕੀ ਹੋ ਗਿਆ?
ਆ ਲਓ ਪੈਸੇ ਜਿਹੜੇ ਆਪਣੇ ਗਏ ਸੀ ਸਾਰੇ।
ਅੱਛਾ, ਕੀ ਗੱਲ ਹੈ?
ਪੈਸੇ
ਪੈਸੇ?
ਆਹੋ, ਵੇਖ ਲਓ ਭਾਵੇਂ ਗਿਣ ਲਓ।
ਆ ਤੇ ਆਪਣੇ ਭਾਗ ਹੀ ਖੁੱਲ ਗਏ ਕਿਤੇ।
ਉਹ ਤੇਰੀ, ਇਹ ਕਿੱਥੇ ਲੈ ਗਏ ਆ ਮੰਮੀ? ਆਵੇ।
ਭਰਾਵਾ ਮੈਨੂੰ ਤੇ ਸੱਚ ਨਹੀਂ ਆਉਂਦਾ, ਮੇਰੇ ਪਤਾ ਨਹੀਂ ਅੱਖਾਂ ਧੋਖਾ ਖਾਣ ਡਿਆ, ਕੀ ਹੋਇਆ ਈ।
ਇਹ ਤੇ ਕੁਝ ਵੀ ਨਹੀਂ, ਇੱਕ ਲਿਫਾਫਾ ਭਰਿਆ ਵਾ।
ਹਾਂ, ਮੈਂ ਵੇਖ ਲਿਆ ਸਾਰਾ ਕੁਝ।
ਅੱਛਾ ਮੇਰੀ ਗੱਲ ਸੁਣੋ, ਇਹ ਆਪਣੇ ਪੈਸੇ ਜਿਹੜੇ ਗਏ ਸੀ ਨਾ ਸਾਰੇ ਵਾਪਸ ਆ ਗਏ ਆ।
ਹਾਂ, ਇਹ ਕਿੱਦਾਂ ਕਿੱਦਾਂ ਹੋ ਗਿਆ ਇਹ? ਕਿੱਥੋਂ ਲੈ ਕੇ ਆਏ ਤੁਸੀਂ?
ਇਹ ਬੜੀ ਲੰਮੀ ਸਟੋਰੀ ਆ। ਮੰਮੀ ਤੁਸੀਂ ਕਹਿੰਦੇ ਹੁੰਦੇ ਹੋ ਨਾ ਵੀ ਸ਼ੰਮੀ ਤੂੰ ਕਿਹਦੇ ਨਾਲ ਫੋਨ ਤੇ ਟੱਕਰੀ ਰਹਿੰਦੀ ਆ।
ਹਾਂ।
ਮੇਰੀ ਇੱਕ ਫਰੈਂਡ ਆਈ ਸੀ ਥਾਈਲੈਂਡ ਤੋਂ, ਅੰਜੂ, ਤੇ ਉਹਨੇ ਮੇਰਾ ਹਾਲ ਚਾਲ ਪੁੱਛਿਆ, ਮੈਨੂੰ ਮਿਲਣ ਵਾਸਤੇ ਬਾਹਰ ਬੁਲਾਇਆ ਸੀ।
ਅੱਛਾ।
ਤੇ ਮੈਂ ਮੰਮੀ ਇੱਥੋਂ ਦੀ ਸਾਰੀ ਘਰ ਦੀ ਸਟੋਰੀ ਦੱਸੀ ਉਹਨੂੰ ਕਿ ਮੇਰੀ ਤੇ ਮੇਰੀ ਨਨਾਣ ਨੇ ਇਦਾਂ ਕੀਤਾ ਵਾ ਮੇਰੇ ਨਾਲ, ਸਾਡੇ ਨਾਲ ਇੰਨਾ ਵੱਡਾ ਘਪਲਾ ਕਰਤਾ ਉਹਨੇ। ਮੈਂ ਤੇ ਪਾਈਆਂ ਸੀ ਉਹਦੇ ਵੱਲ ਕਮੇਟੀਆਂ, ਤੇ ਉਹ ਕਹਿੰਦੀ ਵੀ ਮੈਂ ਤੇਰੀਆਂ ਅੱਖਾਂ 'ਚ ਅੱਥਰੂ ਨਹੀਂ ਵੇਖ ਸਕਦੀ, ਹੁਣ ਮੇਰੇ ਤੇ ਛੱਡ ਦੇ ਵੀ ਇਹ ਪੈਸੇ ਕਿੱਦਾਂ ਕਢਾਉਣੇ ਆ। ਆਏ ਉਹਨੇ ਕਢਾਏ ਸਾਰੇ ਪੈਸੇ ਹੁਣ, ਤੇ ਅੱਜ ਮੈਨੂੰ ਦੇ ਕੇ ਗਈ ਆ, ਤੇ ਰਾਤ ਦੀ ਉਹਦੀ ਹੁਣ ਫਲਾਈਟ ਆ, ਫੇਰ ਵਾਪਸ ਚੱਲੀ ਆ।
ਜਿਉਂਦੀ ਰਵੇ ਫਿਰ ਉਹ ਤੇ, ਜਿਹਨੇ ਸਾਡੇ ਲਈ ਇੰਨਾ ਵੱਡਾ ਕੰਮ ਕੀਤਾ ਨਾ ਮੰਮੀ।
ਪਰ ਉਹਨੇ ਕੀਤਾ ਕਿਸ ਤਰ੍ਹਾਂ ਏ?
ਮੰਮੀ ਜੀ, ਜਿੱਦਾਂ ਗੁਰਪ੍ਰੀਤ ਨੇ ਧੋਖਾ ਕੀਤਾ ਸੀ ਸਾਡੇ ਨਾਲ, ਉਦਾਂ ਹੀ ਉਹਨੇ ਕਢਾਏ। ਫਿਰ ਚੋਰਾਂ ਨੂੰ ਮੋਰ ਹੀ ਪਏ ਆ ਬਸ, ਇਹ ਜਾਣ ਲਓ।
ਲੈ ਮੰਮੀ, ਤੁਸੀਂ ਮੈਨੂੰ ਕੀ ਕਹਿੰਦੇ ਹੋ?
ਬਾਕੀ ਸਾਨੂੰ ਇਹਦੇ ਨਾਲ ਕੀ ਮਤਲਬ ਆ, ਸਾਡੇ ਪੈਸੇ ਨਿਕਲ ਆਏ ਆ, ਰੱਬ ਨੇ ਮਿਹਰ ਕਰਤੀ ਆ, ਇੰਨਾ ਬਹੁਤ ਆ।
ਹਾਂ,
ਅੱਛਾ ਰਣਜੀਤ, ਹੁਣ ਸਾਰੇ ਦੇ ਨਾ ਮੱਲ ਮਾਰਿਓ, ਇਹ ਪੰਜ ਲੱਖ ਕਿੱਟੀ ਦਾ ਜੇ ਵਿੱਚੋਂ, ਇਹ ਉਹਨੂੰ ਘਰ ਬੁਲਾ ਕੇ ਕੁੜੀ ਨੂੰ ਤੇ ਮੈਂ ਪੈਸੇ ਦੇਣੇ ਜੇ।
ਕੋਈ ਗੱਲ ਨਹੀਂ। ਹੁਣ ਤੇ ਮੈਨੂੰ ਰੁਪਈਏ ਰੁਪਈਏ ਦੀ ਵੈਸੇ ਕਦਰ ਪੈ ਗਈ ਆ। ਮੇਰੇ ਲਈ ਸੌ ਦੋ ਸੌ ਹੀ ਬੜਾ ਵਾ, ਇੰਨੇ ਪੈਸੇ ਦੀ ਕੋਈ ਗੱਲ ਹੀ ਨਹੀਂ ਹੁਣ।
ਅੱਛਾ ਮੇਰੀ ਗੱਲ ਸੁਣੋ, ਹੁਣ ਨਾ ਬੈਂਕ ਦਾ ਪਹਿਲੇ ਜਾ ਕੇ ਤੇ ਤਾਰ ਕੇ ਆਓ, ਜਿਹੜਾ ਨੋਟਿਸ ਘਰ ਆਇਆ, ਅਜੇ ਟਾਈਮ ਹੈਗਾ ਨਾ ਉਹਦਾ, ਤੇ ਜਾ ਕੇ ਤੇ ਪਹਿਲੇ ਪੈਸੇ ਤਾਰ ਕੇ ਆਓ ਕਿਸ਼ਤਾਂ, ਠੀਕ ਹੈ?
ਹਾਂ, ਠੀਕ ਆ।
ਸ਼ੁਕਰ ਹੈ ਰੱਬਾ ਕਿਤੇ ਸਾਡੀ ਵੀ ਸੁਣੀ, ਸਾਡੇ ਹੱਥੇ ਤਾਂ ਫਰਿਸ਼ਤਾ ਹੀ ਬਣ ਕੇ ਕੁੜੀ ਆ ਗਈ, ਸਾਡੇ ਸਾਰੇ ਹੀ ਮਸਲੇ ਹੱਲ ਹੋ ਗਏ।
ਮੰਮੀ ਮੈਨੂੰ ਕਿਹਾ ਸੀ ਵੀ ਤੂੰ ਰੁਕ ਜਾ, ਮੈਂ ਤੈਨੂੰ ਮੰਮੀ ਨਾਲ ਮਿਲਾਉਣੀ ਆ, ਤੇ ਪਰ ਨਾ ਉਹਦੀ ਫਲਾਈਟ ਹੈਗੀ ਰਾਤ ਦੀ, ਤੇ ਉਹ ਕਹਿੰਦੀ ਸੀ ਮੈਂ ਤਿਆਰੀ ਕਰਨੀ ਆ। ਤੇ ਰਣਜੀਤ ਮੇਰੀ ਗੱਲ ਸੁਣੋ, ਮੈਂ ਸੋਚਣ ਡਈ ਅਸੀਂ ਏਅਰਪੋਰਟ ਨੂੰ ਚੜਾਉਣ ਜਾਈਏ ਵਿਚਾਰੀ ਨੂੰ, ਉਹਨੇ ਸਾਡੇ ਵਾਸਤੇ ਵੇਖੋ ਕੀ ਕੁਝ ਕੀਤਾ ਵਾ।
ਤੇ ਹਾਂ, ਜ਼ਰੂਰ ਜਾਵਾਂਗੇ। ਜੇ ਜਿਹਨੇ ਇੰਨਾ ਕੁਝ ਕੀਤਾ ਮੰਮੀ, ਉਹਨੇ ਜਾਣਾ ਚਾਹੀਦਾ ਨਾ।
ਜਾਣਾ ਚਾਹੀਦਾ।
ਜ਼ਰੂਰ ਜਾਵਾਂਗੇ।
ਹੁਣ ਮੇਰੀ ਗੱਲ ਸੁਣ ਲਓ, ਗੁਰਪ੍ਰੀਤ ਜੇ ਘਰੇ ਆਈ ਤੇ ਤੁਸੀਂ ਉਹਦੀ ਬਾਤ ਨਹੀਂ ਪੁੱਛਣੀ, ਮੈਂ ਜਾਣਾ ਤੇ ਗੁਰਪ੍ਰੀਤ ਜਾਣੇ, ਲੱਗ ਗਈ ਸਮਝ?
ਅਸੀਂ ਗੁਰਪ੍ਰੀਤ ਕੋ ਦਾਣੇ ਲੈਣੇ ਆ, ਅੱਗੇ ਥੋੜੀ ਕੀਤੀ ਆ ਵੀ ਅਸੀਂ ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ।
ਲੈ ਮੰਮੀ, ਤੂੰ ਨਿੱਤ ਤਾਨੇ ਤਾਨੇ ਦਿੰਨੀ ਇਹਨੂੰ, ਪਹਿਲੇ ਘਰ ਜਾੜਦਾ ਨਹੀਂ, ਘਰ ਜਾੜਦਾ ਹੈ। ਮੈਂ ਵੀ ਕੋਈ ਸਮਝ ਕਰਕੇ ਇਹਨੂੰ ਪੈਸੇ ਫੜਾ ਦਿੰਦਾ ਹਾਂ ਵੀ ਮਾੜਾ ਮੋਟਾ ਯਕੀਨ ਹੈਗਾ ਸੀ ਮੈਨੂੰ ਵੀ ਇਦਾਂ ਨਹੀਂ ਕਰ ਸਕਦੀ। ਚੱਲ ਹੋ ਜਾਂਦਾ ਕਈ ਵਾਰੀ, ਬੰਦਿਆਂ ਦੀਆਂ ਗਲਤੀਆਂ ਹੁੰਦੀਆਂ, ਫਿਰ ਕਿਹੜੀ ਗੱਲ ਆ।
ਚੱਲ ਪੁੱਤ, ਮੇਰਾ ਵੀ ਕਿਹੜਾ ਜੀ ਕਰਦਾ ਸੀ, ਇਹ ਵਕਤ ਹੀ ਸਭ ਕੁਝ ਕਰਾਉਂਦਾ, ਪਰ ਫੇਰ ਵੀ ਰੱਬ ਦਾ ਸ਼ੁਕਰ ਆ ਵੀ ਛੱਤ ਰਹਿ ਗਈ ਆ।
ਕੋਈ ਗੱਲ
ਮਹਾਰਾਜ ਨੇ ਇੰਨੇ 'ਚ ਸਾਨੂੰ ਰੱਖ ਲਿਆ। ਇੱਕ ਆ ਜਿਹੜੇ ਲੰਡੀ ਬੁੱਚੀ ਵਾਜਾਂ ਮਾਰਦੇ ਨਾ ਮਗਰੋਂ ਪੈਸਿਆਂ ਨੂੰ, ਉਹਨਾਂ ਦੇ ਮੂੰਹ ਬੰਦ ਹੋ ਗਏ।
ਕੋਈ ਗੱਲ ਨਹੀਂ ਮੰਮੀ ਜੀ, ਇਹਦੇ 'ਚ ਤੁਹਾਡਾ ਕੋਈ ਕਸੂਰ ਨਹੀਂ ਆ।
ਸਹੀ ਗੱਲ ਮੰਮੀ।
ਤੁਸੀਂ ਹਾਲਾਤਾਂ ਤੋਂ ਮਜਬੂਰ ਹੋ ਕੇ ਕਿਹਾ ਮੈਨੂੰ ਸਾਰਾ ਕੁਝ। ਮੈਨੂੰ ਬਿਲਕੁਲ ਗੁੱਸਾ ਨਹੀਂ ਹੈਗਾ। ਮੈਂ ਤੇ ਬਸ ਆਪਣੇ ਆਪ ਨੂੰ ਕੋਸਦੀ ਰਹੀ ਕਿ ਮੈਂ ਗਲਤੀਆਂ ਕੀਤੀਆਂ ਆ ਤੇ ਤੁਹਾਨੂੰ ਵੀ ਭੁਗਤਣੀਆਂ ਪੈਣ ਡੀਆਂ ਮੇਰੇ ਨਾਲ ਨਾਲ। ਚਲੋ ਰਣਜੀਤ, ਬੈਂਕ ਦੇ ਪੈਸੇ ਦੇ ਕੇ ਆਓ ਤੇ ਪੰਜ ਗਿਣ ਕੇ ਉੱਧਰ ਰੱਖ ਦਿਓ, ਉਹ ਮੈਂ ਕਿੱਟੀ ਦੀਦੀ ਨੂੰ ਬੁਲਾ ਕੇ ਉਹਨਾਂ ਦਾ ਵਾਪਸ ਕਰ ਦਿੰਨੀ।
ਚਲ ਠੀਕ ਆ, ਮੇਰੀ ਗੱਲ ਸੁਣ, ਤੂੰ ਏਦਾਂ ਕਰ, ਸਭ ਤੋਂ ਪਹਿਲਾਂ ਨਾ ਕਿੱਟੀ ਦੇ ਪੈਸੇ ਵਾਪਸ ਕਰਕੇ ਆ, ਜਿੰਨੇ ਕੁ ਬਣਦੇ ਉਹਦੇ ਪੰਜ ਲੱਖ ਜੋ ਵੀ ਬਣਦਾ ਉਹਦਾ, ਠੀਕ ਹੈ, ਹਿਸਾਬ ਕਰ ਉਹਦਾ ਬਰਾਬਰ। ਤੇ ਜਿਹੜਾ ਮੇਰਾ ਬਾਕੀ ਦਾ ਪੰਜ ਲੱਖ ਉਹ ਮੈਂ ਬੈਂਕ ਤੇ ਦਾ ਦੇ ਆਵਾਂ, ਹਨਾ ਮੰਮੀ?
ਠੀਕ ਹੈ।
ਸਹੀ ਹੈ ਨਾ?
ਹਾਂ
ਇਦਾਂ ਹੀ ਕਰਦੇ ਕੋਈ ਨਾ।
ਚੱਲ ਪੁੱਤ, ਇੱਕ ਵਾਰ ਹੁਣ ਲੱਥ ਗਿਆ ਨਾ ਕਰਜ਼ਾ, ਪੁੱਤ ਹੁਣ ਦੁਬਾਰਾ ਇਹ ਗਲਤੀ ਨਾ ਕਰਿਓ ਵੀ ਕਰਜ਼ਾ ਲਿਓ।
ਹੂੰ
ਮੇਰੀ ਗੱਲ ਸੁਣੋ,
ਕੋਈ ਨਹੀਂ, ਉਹ ਆਪਾਂ ਮਾੜਾ ਚੰਗਾ ਆਪਣਾ ਘਰ ਦਾ ਸਾਰੀ ਜਾਵਾਂਗੇ, ਇਹ ਨਾ ਤੂੰ ਫਿਕਰ ਕਰ।
ਮੇਰੀ ਗੱਲ ਸੁਣੋ, ਬੈਂਕ ਦਾ ਪੰਜ ਲੱਖ ਹੀ ਲਾ ਕੇ ਆਇਓ, ਘੱਟ ਨਾ ਪੈਸੇ ਦਿਓ ਉੱਥੇ ਤੇ ਬਾਕੀ ਵਰਤ ਲਓ। ਪਹਿਲੇ ਅਸੀਂ ਉੱਥੇ ਬੈਂਕ ਦੇਣੇ ਆ, ਉੱਥੇ ਦੇਣੇ ਜ਼ਰੂਰੀ ਆ ਕਿਉਂਕਿ ਘਰੇ ਨੋਟਿਸ ਆਇਆ ਬੈਂਕ ਦਾ। ਸਮਝਣ ਡੇ ਜੇ ਮੇਰੀਆਂ ਗੱਲਾਂ?
ਬਿਲਕੁਲ ਬਿਲਕੁਲ। ਉਹਨਾਂ
ਘਰ ਦਾ ਮਾੜਾ ਮੋਟਾ ਆਪੇ ਸਰੀ ਜਾਊਗਾ ਮੰਮੀ।
ਘਰ ਦਾ ਤਾਂ ਚੱਲ ਆਪਾਂ ਸਰਕਲ ਚਲਾ ਹੀ ਲੈਣਾ, ਜਦੋਂ ਆਪਣੇ ਦਿਨ ਮਾੜੇ ਵੀ ਫਿਰ ਵੀ ਚਲਾ ਲਿਆ ਸਰਕਲ, ਕੋਈ ਗੱਲ ਨਹੀਂ।
ਹਾਂ ਮੰਮੀ ਜੀ, ਰਣਜੀਤ ਜੀ, ਬਾਬਾ ਜੀ ਨੇ ਅੱਜ ਘਰ ਦੀ ਛੱਤ ਬਚਾ ਲਈ ਹੈ ਨਾ, ਤੇ ਹੋਰ ਵੀ ਸਾਰਾ ਕੁਝ ਬਚਾਉਣਗੇ। ਤੁਸੀਂ ਕਿਸੇ ਕਿਸਮ ਦਾ ਫਿਕਰ ਨਾ ਕਰੋ, ਬਸ ਸੱਚੇ ਦਿਲੋਂ ਉਹਦੇ ਅੱਗੇ ਅਰਦਾਸ ਕਰੋ, ਕਿਉਂਕਿ ਅਸੀਂ ਤੇ ਧੋਖਾ ਨਹੀਂ ਨਾ ਕੀਤਾ ਕਿਸੇ ਨਾਲ, ਸਾਡੇ ਨਾਲ ਧੋਖਾ ਹੋਇਆ ਸੀ ਤੇ ਅੱਜ ਆ ਗਈ ਨਾ ਸਾਡੀ ਦਾੜ ਥੱਲੇ।
ਸਾਡੇ ਲਈ ਤੇ ਤੇਰੀ ਸਹੇਲੀ ਜਿਹੜੀ ਨਾ ਉਹ ਰੱਬ ਬਣ ਕੇ ਬੋੜੀ ਆ।
ਮੇਰੀ ਗੱਲ ਸੁਣੋ, ਹੁਣ ਟਾਈਮ ਨਾਲ ਤਿਆਰ ਹੋ ਜਿਓ, ਆਪਾਂ ਜਾਣਾ ਜੇ ਏਅਰਪੋਰਟ, ਠੀਕ ਆ? ਹਾਂ, ਬਹਾਨੇ ਨਾ ਲਾਇਓ ਹੁਣ।
ਨਹੀਂ ਨਹੀਂ, ਬਹਾਨੇ ਕਾਹਦੇ ਲਾਉਣੇ ਆ।
ਚਲੋ ਮੈਂ ਚਾਹ ਪਾਣੀ ਲਈ ਤੁਹਾਡੇ ਲਈ ਫਿਰ, ਸਾਂਭ ਲਓ ਹੁਣ ਰਕਮ।
ਹਾਂ ਠੀਕ ਹੈ ਮੰਮੀ।
ਠੀਕ। ਫੁਲਕੇ ਵੇਖਾਂ, ਰੋਟੀ ਖਾਵਾਂ ਬੁਰਕੀ। ਦੋ ਫੁਲਕੇ ਵੀ ਦੋ ਆ ਤੇ ਆਟਾ ਗੁੱਝਾ ਵੀ ਮੁੱਕ ਗਿਆ, ਡੱਬਾ ਆ ਉਹ ਪਿਆ ਖਾਲੀ, ਸੁੱਕਾ ਆਟਾ ਵੀ ਮੁੱਕ ਗਿਆ। ਹੁਣ ਮੈਂ ਕੀ ਕਰਾਂ? ਇਹ ਤੇ ਮੁੰਡੇ ਨੇ ਵੀ ਆਉਣਾ ਬੈਂਕ ਚੋਂ, ਉਹਨੇ ਵੀ ਰੋਟੀ ਖਾਣੀ ਆ। ਭੁੱਖ ਮੈਨੂੰ ਵੀ ਲੱਗੀ ਆ, ਮੁੰਡੇ ਨੇ ਵੀ ਆਉਣਾ, ਤੇ ਜੇ ਮੈਂ ਖਾ ਲਈ ਤੇ ਸ਼ੰਮੀ ਕੀ ਖਾਊ? ਦੋ ਫੁਲਕੇ ਆ, ਚਲ ਕੋਈ ਨਹੀਂ ਮਨਾ, ਮੇਰਾ ਕੀ ਆ, ਮੈਂ ਤੇ ਗੁਜ਼ਾਰਾ ਕਰ ਹੀ ਲੈਣਾ, ਆਪੇ ਨਿਆਣੇ ਖਾ ਲੈਣਗੇ। ਮੈਂ ਤੇ ਘੁੱਟ ਪਾਣੀ ਪੀ ਕੇ ਤੇ ਗੁਜ਼ਾਰਾ ਕਰ ਲੈਣਾ, ਕੋਈ ਗੱਲ ਨਹੀਂ, ਰੱਬ ਨੇ ਸਿਦਕ ਦਿੱਤਾ।
ਚੱਲ ਜੇ ਮੈਨੂੰ ਪੁੱਛਿਆ, ਮੈਂ ਕਹਿਣਾ ਮੈਂ ਰੋਟੀ ਖਾ ਲਈ ਆ, ਤੁਹਾਡੇ ਜੋਗੀ ਹੈਗੀ ਆ। ਨਾ ਉਹਨਾਂ ਨੂੰ ਬੁਰਾ ਲੱਗੇ ਖਾਧੀ ਆ ਮੰਮੀ ਨੇ ਕਿ ਨਹੀਂ ਖਾਧੀ। ਆਣ ਕੇ ਸ਼ੰਮੀ ਖਾਊਗੀ, ਰਾਣਾ ਖਾਊਗਾ, ਮੇਰੀ ਸੁੱਖ ਆ। ਮਾਵਾਂ ਤਾਂ ਸਬਰ ਕਰ ਹੀ ਲੈਂਦੀਆਂ, ਭਾਵੇਂ ਭੁੱਖਾ ਹੀ ਢਿੱਡ ਹੋਵੇ। ਆਖੀਦਾ ਧੀਆਂ ਪੁੱਤਾਂ ਨੂੰ ਰੱਜਿਆ ਹੀ ਆ, ਤੁਸੀਂ ਖਾਓ, ਕੋਈ ਗੱਲ ਨਹੀਂ, ਆਪੇ ਆਉਣਗੇ ਖਾਣਗੇ।
ਮੰਮੀ, ਖਾ ਲਈ ਰੋਟੀ?
ਹਾਂ ਪੁੱਤ, ਮੈਂ ਤੇ ਖਾ ਲਈ ਆ, ਮੈਂ ਤਾਂ ਰੱਜ ਕੇ ਖਾ ਲਈ ਆ।
ਠੀਕ ਹੈ।
ਵੀ ਮੈਂ ਪਾਣੀ ਪੀ ਕੇ ਤੇ ਕੱਪ ਵੀ ਰੱਖਤਾ ਵਾ।
ਚਲੋ ਤੁਸੀਂ ਨਾ ਹੁਣ ਰੈਸਟ ਕਰ ਲਓ, ਮੈਂ ਭਾਂਡੇ ਮਾਂਜ ਲਾਂ।
ਆ ਤੇ ਚੱਲ ਚੱਲ ਤੂੰ ਵੀ ਖਾ ਲਾ ਹੁਣ। ਹੈਂ,
ਰਣਜੀਤ ਚਲ ਗਏ ਆ ਬੈਂਕ ਦੇ ਪੈਸੇ ਦੇਣ।
ਚੱਲ ਕੋਈ ਨਹੀਂ ਆ, ਤੂੰ ਰੋਟੀ ਖਾ, ਜਦੋਂ ਰਣਜੀਤ ਆਊਗਾ ਫਿਰ ਉਹ ਵੀ ਖਾ ਲੂਗਾ।
ਮੰਮੀ ਆਖਣ ਡੇ ਸੀ ਵੀ ਦਸ ਕੁ ਹਜ਼ਾਰ ਰੁਪਈਆ ਕੱਢ ਲਾਂ, ਇਹ ਘਰ ਦਾ ਸੌਦਾ ਪੱਤਾ ਸਾਰਾ ਇੱਕ ਵਾਰੀ ਖੁੱਲਾ ਸੁੱਟ ਦੇਵਾਂ। ਤੇ ਮੈਂ ਕਿਹਾ ਜੇ ਰਕਮ ਨੂੰ ਹੱਥ ਲਾ ਲਿਆ ਨਾ ਤੇ ਉਹ ਸਾਰੀ ਚੱਲ ਜਾਣੀ ਆ, ਚੁੱਪ ਕਰਕੇ ਤੇ ਜਾ ਕੇ ਪਹਿਲੇ ਬੈਂਕ ਜਮ੍ਹਾਂ ਕਰਾ ਕੇ ਆਓ। ਹੁਣ ਚੱਲ ਗਏ ਨੇ।
ਪੁੱਤ, ਅੱਗੇ ਮੈਂ ਗਲਤੀ ਆਪਾਂ ਕੀਤੀ ਸੀ ਨਾ, ਹੁਣ ਨਹੀਂ ਇਹ ਗਲਤੀ ਕਰਨੀ।
ਹੂੰ।
ਉਹਦੀ ਰਕਮ ਪੂਰੀ ਦਿਓ। ਜੇ ਆਪਾਂ ਨੂੰ ਰੱਬ ਨੇ ਦੇ ਦਿੱਤੇ ਆ ਨਾ, ਉਹਦਾ ਕਰਜ਼ਾ ਲਾਓ, ਵਿੱਚੋਂ ਨਹੀਂ ਆਪਾਂ ਕੱਢਣੇ। ਆਪਾਂ ਇਸ ਤਰ੍ਹਾਂ ਹੀ ਪੁੱਤ ਗੁਜ਼ਾਰਾ ਕਰਾਂਗੇ, ਕਿਤੇ ਆਪਾਂ ਵੇਹਨੀਆਂ ਕੰਮ ਧੰਦਾ ਕੋਈ ਉਹਨੂੰ ਆ ਲੈਂਦੇ, ਆਪਾਂ ਪੁੱਤ ਕੰਮ ਧੰਦਾ ਬਾਹਰ ਨਿਕਲਦੇ, ਵਾਧੂ ਕੰਮ ਆ।
ਠੀਕ ਆ।
ਬੰਦਾ ਆਪਣਾ ਸੌਦਾ ਪਤਾ ਪੁੱਤ ਪਾ ਲੈਂਦਾ, ਕਿੰਨੇ ਕੰਮ ਕਰ ਲਈਦੇ, ਨਾਲੇ ਉਹਦੀ ਹੈਲਪ ਵਿਚਾਰੇ ਦੀ ਲਾਗੋਂ ਹੋ ਜਾਊਗੀ।
ਹੋਰ ਕੀ ਮੰਮੀ, ਜੇ ਜਨਾਨੀਆਂ ਕੰਮ ਕਰਨ ਨਾ ਤੇ ਕਿੰਨੀ ਆਈ ਚਲਾਈ ਬੰਦਿਆਂ ਦੇ ਨਾਲ ਚਲਾ ਲੈਂਦੀਆਂ ਵਾ। ਆ ਪਤਾ ਵਾ, ਹੁਣ ਇੱਥੇ ਕਈ ਜਨਾਨੀਆਂ ਕਰਦੀਆਂ ਨੇ ਕੰਮ ਤੇ ਬੰਦਿਆਂ ਨੂੰ ਪਤਾ ਕਿੰਨੀ ਹੈਲਪ ਹੋ ਜਾਂਦੀ ਆ। ਜਿੰਨੀ ਮੰਮੀ ਅੱਜ ਕੱਲ ਦੀ ਮਹਿੰਗਾਈ ਆ ਨਾ, ਕੱਲੇ ਬੰਦੇ ਕੰਮ ਕਰਨ ਤੇ ਕੁਝ ਨਹੀਂ ਬਣਦਾ। ਜਨਾਨੀਆਂ ਦੀਆਂ ਜਿਹੜੀਆਂ ਲੋੜਾਂ ਉਹ ਪੂਰੀਆਂ ਨਹੀਂ ਹੋਣ ਡਈਆਂ, ਤੇ ਹੋਰ ਕੁਝ ਨਾ ਜਨਾਨੀ ਕਰੂਗੀ ਤੇ ਆਪਣਾ ਘਰ ਕੋਈ ਸੌਦਾ ਪੱਤਾ ਹੀ ਸੁੱਟ ਲੂਗੀ ਘਰ ਦਾ, ਕੋਈ ਨਿਆਣਿਆਂ ਨੂੰ ਖਾਣ ਨੂੰ ਕੁਝ ਲਿਆ ਦੂਗੀ।
ਇਹੋ ਤਾਂ ਪੁੱਤ ਮੈਂ ਆਨੀ ਆ, ਆਪਾਂ ਜਾਵਾਂਗੇ ਕੁਛ ਲਿਆਵਾਂਗੇ, ਥੋੜਾ ਥੋੜਾ ਹੀ ਸੌਦਾ ਪਾ ਲਾਂਗੇ। ਜ਼ਰੂਰੀ ਤੇ ਨਹੀਂ ਆਪਾਂ ਉਹਦਾ ਉਹਦਾ ਪੀਪੇ ਭਰ ਲੈਣੇ ਆ। ਕੋਈ ਥੋੜਾ ਥੋੜਾ ਅੱਧਾ ਕਿਲੋ ਕੋਈ ਕਿਲੋ ਕੋਈ ਚੀਜ਼ ਥੋੜੀ ਥੋੜੀ ਚੀਜ਼ ਲਿਆਵਾਂਗੇ, ਹਰ ਇੱਕ ਚੀਜ਼ ਪੂਰੀ ਹੋਊ ਚੌਂਕੇ 'ਚ ਤੇ ਆਪਾਂ ਰੋਟੀ ਬਣਾ ਲਾਂਗੇ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਕੰਮ ਲੱਭਦੀ ਹਾਂ। ਆਪਾਂ ਪਤਾ ਨੌ ਸੱਸ ਦੋ ਤਿੰਨ ਘੰਟੇ ਜਾ ਕੇ ਕੰਮ ਕਰ ਆਇਆ ਕਰਾਂਗੇ, ਕੋਈ ਨਾ ਕੋਈ ਕੋਈ ਨਾ ਕੋਈ ਤਾਂ ਮਿਲੂਗਾ ਨਾ ਆਪਾਂ ਨੂੰ, ਜਿੰਨਾ ਮਿਲੂ ਓਨਾ ਸਹੀ, ਆਪਣਾ ਘਰ ਤੇ ਚੱਲਣ ਲੱਗ ਪਊਗਾ।
ਚੱਲ ਕੋਈ ਨਹੀਂ, ਇਹ ਰਾਣੇ ਨੂੰ ਨਾ ਪਤਾ ਲੱਗੇ, ਆਪਾਂ ਮਗਰੋਂ ਨਿਕਲ ਜਾ ਕਰਾਂਗੇ ਤੇ ਆਪਾਂ ਵੀ ਕੰਮ ਕਰਾਂਗੇ। ਆਪਾਂ ਚੌਂਕੇ ਦਾ ਹੀ ਸਾਰੀ ਜਾਵਾਂਗੇ, ਇੰਨਾ ਬੜਾ। ਉਹ ਤਾਂ ਵੇਖ ਕਿੰਨਾ ਖਰਚਾ, ਦੁੱਧ ਵਾ, ਹਰ ਇੱਕ ਚੀਜ਼, ਆਟਾ, ਹਰ ਇੱਕ ਚੀਜ਼ ਮੁੱਲ ਦੀ, ਕਿਹੜੀ ਕਿਤੇ ਕੋਈ ਘਰ ਦੀ ਆ ਵੀ ਜਿਹੜੀ ਆਪਾਂ ਪੁੱਤ ਲਿਆ ਕੇ ਵਰਤ ਲੈਣੀ ਆ।
ਠੀਕ ਆ ਮੰਮੀ, ਕੋਈ ਗੱਲ ਨਹੀਂ।
ਆਪਣਾ ਆਪਣਾ ਟਾਈਮ ਪਾਸ ਕਰਾਂਗੇ, ਜਾਵਾਂਗੇ ਤੇ ਲਿਆਵਾਂਗੇ। ਚੱਲ ਕੋਈ ਨਹੀਂ, ਤੂੰ ਰੋਟੀ ਖਾ, ਫਿਰ ਆਣਾ ਆਉਂਦਾ ਨਾ ਤੇ ਉਹ ਵੀ ਖਾ ਲੂਗਾ। ਮੈਂ ਤੇ ਪੁੱਤ ਖਾ ਲਈ, ਮੈਂ ਤੇ ਘੜੀ ਕੇ ਨਾ ਲੰਮੇ ਪੈ ਲਾ। ਹੈਂ।
ਠੀਕ ਹੈ ਮੰਮੀ, ਅੱਗੇ ਵੀ ਘਰ ਲਈ ਕੀਤਾ ਨਾ ਬੜਾ ਕੁਛ, ਹੁਣ ਵੀ ਮੈਂ ਕਰੂੰਗੀ। ਮੈਂ ਮਿਹਨਤ ਕਰੂੰਗੀ ਵੱਧ ਤੋਂ ਵੱਧ, ਤਾਂ ਕਿ ਮੈਂ ਆਪਣੇ ਘਰ ਦਾ ਹੱਥ ਸੌਖਾ ਕਰ ਸਕਾਂ। ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਨਾ, ਮੈਂ ਖੁਦ ਲਿਆਇਆ ਕਰਾਂਗੀ। ਮੈਂ ਇਹਨਾਂ ਤੇ ਬਹੁਤਾ ਬੋਝ ਨਹੀਂ ਪਾਉਣਾ ਹੁਣ।
ਚੱਲ ਰੋਟੀ ਤੇ ਖਾ ਲਾਂ। ਲੈ, ਦੋ ਤਿੰਨ ਹੀ ਫੁਲਕੇ ਆ। ਅਜੇ ਤੇ ਇਹਨਾਂ ਨੇ ਵੀ ਰੋਟੀ ਖਾਣੀ ਆ। ਆਟਾ ਤੇ ਹੈ ਨਹੀਂ ਪੀਪੇ 'ਚ ਹੁਣ, ਤੇ ਆਟਾ ਕਿੱਥੋਂ ਲਿਆਉਣਾ ਇੰਨੀ ਛੇਤੀ? ਚੱਲ ਰਾਤ ਤੱਕ ਤੇ ਕੁਝ ਕਰਦੇ ਆ, ਪਰ ਇਹ ਰੋਟੀ ਹੁਣ ਮੈਂ ਰਣਜੀਤ ਆਉਂਦੇ ਇਹਨਾਂ ਨੂੰ ਗਰਮ ਕਰਕੇ ਦੇ ਦਿੰਨੀ ਆ। ਕੋਈ ਨਹੀਂ, ਮੈਂ ਪਾਣੀ ਪੀ ਲੈਣੀ ਘੁੱਟ, ਆਪੇ ਘੜੀ ਲੰਘ ਜਾਣੀ ਮੇਰੀ। ਠੀਕ ਹੀ ਕਹਿੰਦੇ ਆ ਕਿ ਬੰਦੇ ਤੇ ਪਤਾ ਨਹੀਂ ਕਿਹੜੇ ਵੇਲੇ ਕਿੱਦਾਂ ਦੇ ਹਾਲਾਤ ਆ ਜਾਣ। ਹਮੇਸ਼ਾ ਰੱਬ ਨੂੰ ਯਾਦ ਰੱਖਣਾ ਚਾਹੀਦਾ, ਕਦੀ ਨਹੀਂ ਤਿੜ ਵਿਖਾਉਣੀ ਚਾਹੀਦੀ, ਕਦੀ ਨਹੀਂ ਹੰਕਾਰ ਕਰਨਾ ਚਾਹੀਦਾ ਕਿ ਸਾਡੇ ਕੋਲ ਬੜਾ ਕੁਛ ਹੈ। ਨਾ, ਆਪਣਾ ਤੇ ਹੈਗਾ ਹੀ ਕੁਝ ਨਹੀਂ, ਇਹ ਤੇ ਉਹਦਾ ਵਾ, ਜਦੋਂ ਮਰਜ਼ੀ ਖੋਲੇ ਤੇ ਜਦੋਂ ਮਰਜ਼ੀ ਦੇ ਦੇ।
ਚੱਲ ਮੇਰਾ ਕੀ ਆ, ਮੈਂ ਮਾਂ ਵਾਂ, ਮੇਰਾ ਤੇ ਉਤਰਾ ਹੀ ਢਿੱਡ ਭਰ ਜਾਂਦਾ ਇਹਨਾਂ ਨੂੰ ਵੇਖ ਕੇ ਹੀ। ਮੇਰੇ ਬੱਚੇ ਖਾਣਗੇ ਤੇ ਮੇਰੇ ਢਿੱਡ 'ਚ ਹੀ ਪੈਣਾ, ਮੈਨੂੰ ਹੀ ਸੁੱਖ ਦਾ ਸਾਹ ਆਉਣਾ ਵੀ ਮੇਰੇ ਬੱਚਿਆਂ ਨੇ ਖਾ ਲਿਆ ਤੇ ਵੇਖ ਵਧੀਆ। ਮਾਂ ਦਾ ਕੀ ਆ, ਮਾਂ ਤੇ ਹਰ ਦੁੱਖ ਜਰ ਲੈਂਦੀ ਆ, ਪਰ ਧੀਆਂ ਪੁੱਤਾਂ ਵੱਲ ਨਹੀਂ ਵੇਖਿਆ ਜਾਂਦਾ ਜਦੋਂ ਉਹ ਦੁਖੀ ਹੋਣ। ਚੱਲ ਕੋਈ ਨਹੀਂ, ਰਾਣਾ ਆਉਂਦਾ ਨਾ ਹੁਣ, ਉਹਨੂੰ ਆਨੀ ਸ਼ਮੀ ਨੂੰ ਵੀ ਉਹਨੂੰ ਵੀ ਰੋਟੀ ਦੇ, ਆਉਂਦਾ ਹੀ ਹੋਣਾ ਵਾ।
ਹਾਂਜੀ ਮੰਮੀ।
ਹਾਂ, ਆ ਗਿਆ ਪੁੱਤ?
ਹਾਂ, ਉਹ ਤਾਰ ਆਇਆ ਮੈਂ ਪੈਸੇ।
ਚੱਲ ਪੁੱਤ ਵਧੀਆ ਕੀਤਾ ਈ, ਆਪਣੇ ਸਿਰ ਤੋਂ ਭਾਰ ਲੱਥ ਗਿਆ, ਪੰਡ ਹੀ ਲੱਥ ਗਈ ਕਿ ਆਪਾਂ ਤੇ ਸੁਰਖਰੂ ਹੋਏ ਰਾਤ ਨੂੰ ਰੱਜ ਕੇ ਸਵਾਂਗੇ।
ਆਹ ਕਲੀਅਰ ਹੋ ਗਿਆ ਕੰਮ, ਵਧੀਆ ਹੋਇਆ। ਹੋਰ ਹੁਣ ਟੈਨਸ਼ਨ ਨਾ ਲਿਓ, ਘਰ ਕਿਤੇ ਨਹੀਂ ਜਾਂਦਾ ਆਪਣਾ ਹੁਣ।
ਬਸ ਘਰ ਦੀ ਪੁੱਤ ਜੇ ਛੱਤ ਹੈਗੀ ਸਭ ਕੁਝ ਹੈਗਾ, ਦੂਜਾ ਤੇ ਆਪਾਂ ਸਾਰ ਹੀ ਲੈਣਾ ਮਾੜਾ ਚੰਗਾ।
ਬਿਲਕੁਲ। ਹਾਂ।
ਪਰ ਮੈਂ ਪੁੱਤ ਤੈਨੂੰ ਇਹ ਗੱਲ ਆਨੀ ਆ ਤੇ ਕਿਤੇ ਥੋੜੇ ਬਹੁਤੇ ਹੁੰਦੇ ਪੈਸੇ ਤੇ ਆਪਾਂ ਥੋੜਾ ਬਹੁਤਾ ਨਿੱਕਾ ਮੋਟਾ ਸੌਦਾ ਸਮਾਨ ਪਾ ਲਈ ਤੇ ਪੁੱਤ ਆਟਾ ਉਟਾ ਹਰ ਇੱਕ ਚੀਜ਼ ਮੁੱਕੀ ਆ, ਤੇ ਥੋੜਾ ਜਿਹਾ ਪ੍ਰਬੰਧ ਕਰੀਏ, ਇਹ ਤੋਂ ਬਿਨਾਂ ਤੇ ਪੁੱਤ ਸਰਨਾ ਨਹੀਂ ਰੋਟੀ ਤੋਂ।
ਮੰਮੀ ਮੇਰੀ ਗੱਲ ਸੁਣੋ, ਮੈਂ ਆ ਪੰਜ ਲੱਖ ਦੇ ਤਾਰ ਆਇਆ ਵਾਂ, ਤੇ ਜਿਹੜਾ ਪੰਜ ਲੱਖ ਕਿੱਟੀ ਦਾ ਦੇਣ ਵਾਲਾ ਸੀ ਨਾ, ਮੈਂ ਕਿਹਾ ਸੀ ਸ਼ੰਮੀ ਨੂੰ ਵੀ ਥੋੜੇ ਬਹੁਤੇ ਕੱਢ ਲਾ ਵਿੱਚੋਂ ਮਾੜੇ ਜਿਹੇ ਤੇ ਸੌਦੇ ਜੋਗਾ ਕਰ ਲਈ, ਬਾਅਦ ਚ ਕਰ ਲੈਂਦੇ ਆਪਾਂ, ਕੋਈ ਗੱਲ ਨਹੀਂ ਵਾਧਾ ਘਾਟਾ। ਉਹ ਮੰਨੀ ਨਹੀਂ ਇਹ ਗੱਲ ਦੀ।
ਨਾ ਪੁੱਤ, ਕੁੜੀ ਬੜੀ ਸਿਆਣੀ ਓ। ਅੱਗੇ ਵੇਖ ਆਪਾਂ ਕੀ ਕੀਤਾ, ਉਹ ਸਿਆਣੀ ਆਂਦੀ ਮੰਮੀ ਇੱਕ ਪੈਸਾ ਨਹੀਂ ਵਿੱਚੋਂ ਕੱਢਣਾ, ਉਹਦੀ ਪੂਰੀ ਰਕਮ ਦਿਓ, ਆਪਣੇ ਸਿਰ ਤੋਂ ਭਾਰ ਲਾਓ। ਵੇਖ ਪੁੱਤ, ਜੇ ਇਹਦਾ ਮਤਲਬ ਇਹ ਨਹੀਂਗਾ ਵੀ ਆਪਾਂ ਆਪਣਾ ਛੱਤ ਬਚਾ ਲਈ, ਆਪਣਾ ਉਹ ਲਾ ਲਿਆ ਤੇ ਕਿੱਟੀ ਦੇ ਆਪਾਂ ਵਰਤ ਲਈਏ। ਆਪਾਂ ਉਹ 'ਚ ਕੋਈ ਪੈਸਾ ਨਹੀਂ ਵਰਤਣਾ, ਉਹਦੇ ਸੱਦ ਕੇ ਉਹਦੇ ਹੱਥ ਤੇ ਧਰੋ। ਰਹੀ ਗੱਲ ਸੌਦੇ ਦੀ, ਪੁੱਤ ਆਪਾਂ ਰਲ ਮਿਲ ਕੇ ਸਾਰ ਲਾਂਗੇ, ਤੂੰ ਵੀ ਕੰਮ ਕਰੀ ਅਸੀਂ ਵੀ ਕੰਮ ਕਰਾਂਗੇ, ਇਹ 'ਚ ਕਿਹੜੀ ਗੱਲ ਹੈ।
ਸਹੀ ਗੱਲ ਮੰਮੀ, ਪਹਿਲਾਂ ਮੈਂ ਤੁਹਾਡੀ ਮੰਨੀ ਨਹੀਂ, ਹੁਣ ਤੁਹਾਡੀ ਗੱਲ ਮੰਨ ਕੇ ਚੱਲੂੰਗਾ ਮੈਂ। ਕੋਈ ਗੱਲ ਨਹੀਂ, ਇਦਾਂ ਹੀ ਕਰਦੇ ਹਾਂ ਆਪਾਂ, ਕੋਈ ਨਹੀਂ ਸਾਰ ਲੈਂਦੇ ਔਖਾ ਟਾਈਮ ਜਿਹੜਾ ਵੀ ਚੱਲਣ ਦਿਆ ਆਪਣਾ।